Diljit Dosanjh ਦੀ Jatt and Juliet three movie release ਹੋ ਗਈ ਆ। ਸਵਾਲ ਇੱਥੇ ਇਹ ਉੱਠਦਾ ਹੈ ਕਿ ਮੂਵੀ ਵਰਥ it ਆ, ਦੇਖਣ ਜਾਈਏ ਜਾਂ ਫਿਰ ਨਾ ਜਾਈਏ, ਕਿਵੇਂ ਦੀ ਇਹ ਮੂਵੀ ਆ, ਕਿ ਫੈਮਿਲੀ ਦੇ ਨਾਲ ਮੂਵੀ ਨੂੰ ਦੇਖਣ ਜਾ ਸਕਦੇ ਆ? ਇਹਨਾਂ ਸਾਰੀ ਗੱਲਾਂ ਦੇ ਜਵਾਬ ਆਪਾਂ ਇਸ ਵੀਡੀਓ ਦੇ ਵਿੱਚ ਦਵਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕੱਲ ਸਤਾਈ ਤਰੀਕ ਨੂੰ ਇਹ ਮੂਵੀ ਸਾਰੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਆ ਅਤੇ ਜਿੰਨੇ ਵੀ ਰਿਵਿਊਜ਼ ਆਏ ਨੇ ਸਿਨੇਮਾ ਘਰਾਂ ਦੇ ਬਾਹਰ ਤੋਂ, ਤਾਂ ਲੋਕਾਂ ਨੇ ਕਿਹਾ ਕਿ ਬਹੁਤ ਹੀ ਘੈਂਟ ਮੂਵੀ ਆ। ਬੱਚੇ ਬੁੱਢੇ ਸਾਰੇ ਹੀ ਆਪਣੇ ਪਰਿਵਾਰਾਂ ਦੇ ਨਾਲ ਇਸ ਮੂਵੀ ਨੂੰ ਦੇਖਣ ਦੇ ਲਈ ਗਏ ਹੋਏ ਸੀ। ਜਿਨ੍ਹਾਂ ਜਿਨ੍ਹਾਂ ਨੂੰ ਲੋਕਾਂ ਨੇ ਪੁੱਛਿਆ ਵੀ ਮੂਵੀ ਕਿਵੇਂ ਦੀ ਲੱਗੀ ਆ, ਤਾਂ ਉਹਨਾਂ ਸਾਰਿਆਂ ਨੇ ਦਸ ਵਿੱਚੋਂ ਦਸ ਨੰਬਰ ਇਸ ਮੂਵੀ ਨੂੰ ਦਿੱਤੇ ਨੇ, ਕਿਉਂਕਿ diljit dosanjh ਦੀ ਮੂਵੀ ਆ, ਘੈਂਟ ਨਾ ਹੋਵੇ ਇਦਾਂ ਹੋ ਨਹੀਂ ਸਕਦਾ। ਸੋ ਤੁਸੀਂ ਵੀ ਆਪਣੇ ਪਰਿਵਾਰਾਂ ਦੇ ਨਾਲ ਸਿਨੇਮਾ ਘਰਾਂ ਦੇ ਵਿੱਚ ਜਾਓ ਤੇ ਇਸ ਮੂਵੀ ਨੂੰ ਇੰਜੋਏ ਕਰੋ। ਹਾਸੇ ਦੀ ਪਟਾਰੀ ਆ ਇਹ ਮੂਵੀ। ਤੇ ਜਿਹੜੇ ਜਿਹੜੇ ਇਹ ਮੂਵੀ ਦੇਖ ਕੇ ਆਏ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਕੁਝ ਵਧੀਆ ਲੱਗਿਆ ਇਸ ਮੂਵੀ ਦੇ ਵਿੱਚ, ਕਿਸ ਦੀ ਐਕਟਿੰਗ ਵਧੀਆ ਲੱਗੀ ਆ ਤੇ ਕਿੰਨੇ ਤੁਸੀਂ ਨੰਬਰ ਦੇਣਾ ਚਾਹੋਗੇ ਇਸ ਮੂਵੀ ਨੂੰ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ ਦੋਸਤੋ।